ਮੱਥਾ ਟੇਕ ਲਓ, ਬਾਹਰ ਲੰਗਰ ਭੰਡਾਰਾ ਸ਼ੁਰੂ ਹੋ ਚੁੱਕਾ ਭੋਲੇ ਬਾਬਾ ਦਾ। ਲੰਗਰ ਹਾਲ ਵਿੱਚ ਜਾ ਕੇ ਲੰਗਰ ਪ੍ਰਸ਼ਾਦੇ ਛਕ ਲਓ।
ਅੱਜ ਸ਼ਿਵਰਾਤਰੀ ਉਤਸਵ ਬੜੀ ਧੂਮਧਾਮ ਮਨਾਇਆ ਜਾ, ਇਸ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਮਹਾਂ ਸ਼ਿਵਰਾਤਰੀ ਦਾ ਜਿਹੜਾ ਦਿਹਾੜਾ ਹੈ, ਸ਼੍ਰੀ ਪ੍ਰਾਚੀਨ ਸ਼ਿਵ ਸ਼ਨੀ ਪ੍ਰਬੰਧਕ ਕਮੇਟੀ ਹਰ ਸਾਲ ਸੰਗਤਾਂ ਦੇ ਸ਼ਹਿਰ ਦੇ ਸਹਿਯੋਗ ਨਾਲ ਧੂਮ-ਧਾਮ ਨਾਲ ਮਨਾਉਂਦੀ ਹੈ। ਇਹ ਮੰਦਿਰ ਜਿਹੜਾ ਹੈ ਭੋਲੇਨਾਥ ਦਾ, ਬਹੁਤ ਹੀ ਪੁਰਾਣਾ ਸ਼੍ਰੀ ਪ੍ਰਾਚੀਨ ਮੰਦਿਰ ਹੈ ਤੇ ਸੰਗਤਾਂ ਹਰ ਤਿਉਹਾਰ ਤੇ ਆ ਕੇ ਨਤਮਸਤਕ ਹੁੰਦੀਆਂ। ਭੋਲੇਨਾਥ ਕਿਰਪਾ ਕਰਦੇ ਹਨ, ਸਾਰੇ ਸੰਗਤ ਤੇ ਮਿਹਰ ਭਰਿਆ ਹੱਥ ਰੱਖਦੇ ਹਨ, ਤੰਦਰੁਸਤੀਆਂ ਬਖਸ਼ਦੇ ਹਨ। ਸੰਗਤਾਂ ਦਾ ਮੇਲਾ ਜਿਹੜਾ ਹੈ ਸਵੇਰ ਤੋਂ ਲੈ ਕੇ ਰਾਤ ਤੱਕ ਰਹਿੰਦਾ ਹੈ। ਲੰਗਰ ਅਟੁੱਟ ਚੱਲਦੇ ਨੇ। ਸਾਰੀਆਂ ਹੀ ਸੰਗਤਾਂ ਆਣ ਕੇ ਨਤਮਸਤਕ ਹੁੰਦੀਆਂ ਤੇ ਭੋਲੇਨਾਥ ਕਿਰਪਾ ਕਰਦੇ।
ਪੰਡਿਤ ਜੀ, ਸ਼ਿਵਰਾਤਰੀ ਦਿਹਾੜਾ ਮਨਾਇਆ ਜਾ ਰਿਹਾ ਹੈ।
ਹਾਂਜੀ।
ਇਸ ਸੰਬੰਧ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ, ਹਰ ਹਰ ਮਹਾਦੇਵ। ਬਾਬੂ, ਜਿਹੜੀ ਸ਼ਿਵਰਾਤਰੀ ਹੈ, ਇਹ ਦੋ ਹੁੰਦੀਆਂ ਨੇ, ਇੱਕ ਤਾਂ ਸਾਉਣ ਦੇ ਮਹੀਨੇ 'ਚ ਹੁੰਦੀ ਹੈ, ਇੱਕ ਫੱਗਣ ਦੇ ਮਹੀਨੇ 'ਚ ਹੁੰਦੀ ਹੈ। ਇਹ ਸ਼ਿਵਰਾਤਰੀ ਜਿਹੜੀ ਸ਼ੰਕਰ ਭਗਵਾਨ ਦਾ ਵਿਵਾਹ, ਯਾਨੀ ਕਿ ਸ਼ਿਵਰਾਤਰੀ, ਸ਼ਿਵ ਦੀ ਰਾਤ, ਉਹਦੇ ਉਪਲਕਸ਼ ਵਿੱਚ ਬੜੀ ਧੂਮ-ਧਾਮ ਦੇ ਨਾਲ ਪੂਰੇ ਦੇਸ਼ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ, ਅੱਜ ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਪ੍ਰਾਚੀਨ ਸ਼ਿਵ ਸ਼ਨੀ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਬੜੀ ਧੂਮ-ਧਾਮ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਬੜੀ ਧੂਮ-ਧਾਮ ਮਨਾਈ ਜਾ ਰਹੀ ਹੈ। ਭਗਵਾਨ ਭੋਲੇ ਸ਼ੰਕਰ ਜੀ ਦੀ ਚਾਰ ਪਹਿਰ ਦੀ ਪੂਜਾ ਵੀ ਹੈ। ਬੜੀ ਸ਼ਰਧਾ ਤੇ ਭਾਵਨਾ ਨਾਲ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ, ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਇੱਥੇ ਭੋਲੇਨਾਥ ਦਰ ਤੇ ਆ ਕੇ ਨਤਮਸਤਕ ਹੋ, ਪੁਸ਼ਪ ਫੁੱਲ ਆਦਿ ਚੜਾਓ ਤੇ ਆਪਣਾ ਜੀਵਨ ਸਫਲ ਬਣਾਓ। ਜੈ ਭੋਲੇਨਾਥ, ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ।
ਸਭ ਤੋਂ ਪਹਿਲਾਂ ਤਾਂ ਜੈ ਭੋਲੇਨਾਥ, ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ। ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਭੋਲੇ ਦੇ ਭਗਤਾਂ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ। ਇਹ ਸ਼ਿਵਰਾਤਰੀ ਦਾ ਤਿਉਹਾਰ ਹੈ ਜੋ ਪੂਰੇ ਦੇਸ਼, ਹਰ ਪ੍ਰਦੇਸ਼, ਹਰ ਪਿੰਡ, ਹਰ ਨਗਰ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹ ਭੋਲੇ ਦੇ ਵਿਆਹ ਦੇ ਸੰਬੰਧ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਇਹ ਪ੍ਰਾਚੀਨ ਸ਼੍ਰੀ ਸ਼ਿਵ ਸ਼ਨੀ ਮੰਦਿਰ ਮਾਲ ਸਾਹਿਬ ਦੀ ਧਰਤੀ ਤੇ ਬਹੁਤ ਹੀ ਪੁਰਾਣੇ ਸਮੇਂ ਤੋਂ ਹੀ ਸ਼ਿਵਰਾਤਰੀ ਦਾ ਮੇਲਾ ਲੱਗਦਾ ਹੈ, ਬਾਬੇ ਦਾ ਭੰਡਾਰਾ ਲੱਗਦਾ ਹੈ। ਉਸੇ ਤਰ੍ਹਾਂ ਹੀ ਪੁਰਾਣੀ ਪ੍ਰਥਾ ਮੁਤਾਬਕ ਇਸ ਵਾਰ ਵੀ ਬਾਬਾ ਜੀ ਦਾ ਭੰਡਾਰਾ ਅਟੁੱਟ ਚੱਲ ਰਿਹਾ ਹੈ। ਚਾਰ ਪਹਿਰ ਦੀ ਸ਼ਿਵਰਾਤਰੀ ਦੀ ਪੂਜਾ ਹੋਏਗੀ। ਤੇ ਸਾਰੇ ਨਗਰ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਭਗਤਾਂ ਨੂੰ ਇਹ ਬੇਨਤੀ, ਇਸ ਦਰਬਾਰ ਤੇ ਆਣਾ, ਭੋਲੇ ਬਾਬਾ ਦੇ ਦਰਸ਼ਨ ਕਰਨੇ, ਆਸ਼ੀਰਵਾਦ ਲੈਣਾ, ਲੰਗਰ ਪ੍ਰਸ਼ਾਦ ਦੇ ਗ੍ਰਹਿਣ ਕਰਨੇ। ਧੰਨਵਾਦ ਸਾਰੀਆਂ ਧਾਰਮਿਕ, ਸਮਾਜਿਕ, ਰਾਜਨੀਤਿਕ ਸੰਸਥਾਵਾਂ ਦਾ, ਸਾਡੀ ਪ੍ਰੈਸ ਮੀਡੀਆ ਦੀ ਪੂਰੀ ਟੀਮ ਦਾ, ਜੋ ਹਮੇਸ਼ਾ ਸਹਿਯੋਗ ਕਰਦੇ ਨੇ, ਦਾਨ ਦਿੰਦੇ ਨੇ, ਸਾਥ ਦਿੰਦੇ ਨੇ, ਤਾਂ ਹੀ ਇਹ ਮੇਲੇ ਲੱਗਦੇ ਆ, ਇਹ ਦਰਬਾਰ ਸਜਦੇ ਆ, ਇਹ ਲੰਗਰ ਚੱਲਦੇ ਨੇ, ਭੰਡਾਰੇ ਲੱਗਦੇ ਨੇ। ਸਭ ਤੁਹਾਡੇ ਭਗਤਾਂ ਦੇ, ਤੁਹਾਡੇ ਸੰਗਤ ਦੇ ਸਹਿਯੋਗ ਦੇ ਨਾਲ। ਇਸੇ ਤਰ੍ਹਾਂ ਸਾਥ ਦਿੰਦੇ ਰਹੋ, ਸਹਿਯੋਗ ਕਰਦੇ ਰਹੋ, ਇਹ ਮੇਲੇ ਲੱਗਦੇ ਰਹਿਣ, ਇਹ ਦਰਬਾਰ ਇਸੇ ਤਰ੍ਹਾਂ ਸਜਦੇ ਰਹਿਣ। ਜੈ ਭੋਲੇਨਾਥ, ਜੈ ਭੋਲੇਨਾਥ।
ਆ ਦੇਖੋ।